ਹੈ, ਜੈਨੂਅਨ ਵੀ ਹੈ, ਕਰੰਟ ਆਰਟੀਕਲ ਵੀ ਨੇ ਤੇ ਡਿਜ਼ਾਈਨ ਹੈ ਇੱਕ ਤੋਂ ਇੱਕ।
ਓਕੇ ਓਕੇ, ਲਓ ਜੀ, ਆਹ ਦੇਖੋ।
ਆ ਲਓ ਦੇਖੋ, ਚੈੱਕ ਕਰੋ ਡਿਜ਼ਾਈਨ। ਆ ਲਓ, ਇਹ ਆ ਲਓ, ਜਿੰਨੇ ਮਰਜ਼ੀ ਕਲੈਕਸ਼ਨ, 200 ਦੀ, 250 ਦੀ, 300 ਦੀ।
ਠੀਕ ਹੈ ਜੀ। ਹਾਂਜੀ
ਆ ਲਓ, 1, 2, 3, 4, ਜਿੰਨੀਆਂ ਮਰਜ਼ੀਆਂ ਆ ਲਓ।
ਹਾਂਜੀ, ਠੀਕ ਹੈ ਜੀ।
ਆਪਣੇ ਲਈ
ਲਓ ਜੀ, ਤੇ ਆਹ ਦੇਖੋ, ਆਹ ਕਾਟਨ 'ਚ ਆ ਗਿਆ ਵੀਰੇ।
ਆਹ ਵੀਰੇ ਕਾਟਨ ਸਟੱਫ ਹੈ ਜੀ। ਹਾਂਜੀ, ਇਹ ਵੀ ਕਾਟਨ ਹੈ ਜੀ।
ਓਕੇ, ਆਹ ਕਾਟਨ 'ਚ ਆ ਗਿਆ ਜੀ।
ਇਹ ਧੋਣ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰੇ, ਇਹਨਾਂ 'ਚ ਕੋਈ ਦਿੱਕਤ ਨਹੀਂ ਹੈਗੀ। ਇਹਨਾਂ ਦਾ ਸਟਾਰਟਿੰਗ ਪ੍ਰਾਈਸ ਹੈਗਾ 450 ਜੀ।
ਓਕੇ, ਲਓ ਜੀ, 450। ਬਾਕੀ ਸਾਈਜ਼ ਹਰ ਇੱਕ ਮਿਲ ਜੂ ਹੈ ਨਾ ਵੀਰੇ, ਹੈ ਨਾ?
ਹਾਂਜੀ,
ਤੁਸੀਂ ਪਹੁੰਚੋ, ਵਿਜ਼ਿਟ ਕਰੋ ਤੇ ਆ ਕੇ ਲਓ ਵੀ।
ਆ ਲਓ, ਚੈੱਕ ਕਰੋ, 1, 2, 3, 4, 5।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਸਾਰੇ ਹਰ ਤਰ੍ਹਾਂ ਦਾ ਸਾਈਜ਼ ਮਿਲ ਜੂਗਾ ਨਾ।
ਆ ਗੈਂਟ ਦੇ ਵਿੱਚ ਜਿਹੜਾ ਤੁਹਾਨੂੰ ਪਾਇਆ ਹੋਇਆ ਗਰਮੀ ਦੇ ਵਿੱਚ ਮਹਿਸੂਸ ਵੀ ਹੋਣਾ ਕਿ ਕੀ ਪਾਇਆ ਹੋਇਆ ਇਸ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਮਿਲੂਗਾ ਤੁਹਾਨੂੰ।
ਓਕੇ ਆ ਗਈ।
ਇਹਦੇ ਵਿੱਚ ਸਾਰੀ ਬ੍ਰਾਂਡ ਲੁੱਕ ਦੇ ਵਿੱਚ ਹੀ ਮਿਲਣਗੇ।
ਓਕੇ ਵੀਰੇ,
ਦੇਖੋ ਕਟਿੰਗ ਇੱਕ ਤੋਂ ਇੱਕ ਆਰਟੀਕਲ ਮਿਲਣਗੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ।
ਠੀਕ। ਓਕੇ, ਲਓ ਜੀ, ਕੋਈ ਬਾਈਟ ਲੈਣਾ ਚਾਹੁੰਦਾ ਉਹ ਵੀ ਲੈ ਸਕਦਾ ਕਿ।
ਔਰ ਇਹ ਲੀਲਨ ਦੇ ਵਿੱਚ
ਓਕੇ ਵੀਰੇ,
ਇਹ ਵਾਲਾ ਮਾਲ ਜਿਹੜਾ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ ਜੀ।
ਓਕੇ ਵੀਰੇ।
ਔਰ ਬੋਟਨ ਪੂਰੀ ਐਨ ਬੜੀ ਹੋ ਗਈ ਜਿਹੜੀ ਅੱਜ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਆ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ ਕੱਪੜਿਆਂ ਦੀ, ਜਿੱਥੇ ਤੁਹਾਨੂੰ ਬੱਚਿਆਂ ਦੇ ਕੱਪੜੇ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਸਾਰਾ ਪ੍ਰੋਪਰ ਐਡਰੈਸ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਬਾਈ ਇਹਨੇ ਸ਼ੌਪ ਦਾ ਐਡਰੈਸ ਪੈ ਜਾਂਦਾ ਆ ਕਮੋਰ ਸਕੂਲ ਦੇ ਬਿਲਕੁਲ ਨਾਲ ਹੀ ਆ ਗਲੀ ਜਾਂਦੀ ਇੱਥੇ, ਹੈ ਨਾ। ਤੇ ਇੱਧਰ ਸਾਰਾ ਲਾਲ ਬਾਜ਼ਾਰ ਹੈ, ਆਹ ਲਾਲ ਬਾਜ਼ਾਰ ਹੈਗਾ ਇੱਧਰ ਨਾ। ਤੇ ਇੱਥੋਂ ਆ ਗਲੀ ਜਾਂਦੀ ਆ ਤੇ ਇੱਥੇ ਸਾਹਮਣੇ ਬਾਈ ਉਹਨਾਂ ਦੀ ਸ਼ੌਪ ਆ ਜਾਂਦੀ ਆ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ AV kids Galaxy ਵਾਲਿਆਂ ਦੇ, ਤੇ ਇੱਥੇ ਤੁਹਾਨੂੰ ਸਾਰੀ ਅੱਜ ਬੱਚਿਆਂ ਦੀ ਆਪਾਂ ਕਲੈਕਸ਼ਨ ਦਿਖਾਵਾਂਗੇ, ਹਨਾ। ਕੀ ਕੀ ਇਹਨਾਂ ਨੂੰ ਕਲੈਕਸ਼ਨ ਆ, ਕੀ ਕੀ ਰੇਟ ਨੇ, ਤੁਹਾਨੂੰ ਸਾਰੇ ਆਪਾਂ ਦੱਸਾਂਗੇ। ਇਹਨਾਂ ਦੀ ਸ਼ਾਪ ਦਾ ਐਡਰੈਸ ਪੈ ਜਾਂਦਾ ਬੈਕ ਸਾਈਡ ਕੰਮੋਜ ਸਕੂਲ ਤਕੀਆ, ਠੀਕ ਹੈ ਜੀ, ਇਹ ਐਡਰੈਸ ਪੈ ਜਾਂਦਾ। ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ। ਆਪਾਂ ਪਹੁੰਚੇ ਹਾਂ AV kids Galaxy ਵਾਲਿਆਂ ਦੇ, ਤੇ ਆਜੋ ਚੱਲਦੇ ਹਾਂ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਲਓ ਜੀ, ਚੱਲਦੇ ਹਾਂ, ਕਰਦੇ ਹਾਂ ਬਾਈ ਨਾਲ ਸਾਰੀ ਆਪਾਂ ਗੱਲਬਾਤ। ਤੇ ਹੋਰ ਵੀਰੇ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਕੀ ਕਲੈਕਸ਼ਨ ਲੈ ਕੇ ਆਏ ਅੱਜ ਜੀ?
ਬੱਚਿਆਂ ਦੀ ਕਲੈਕਸ਼ਨ ਹੈ ਵੀਰੇ ਆਪਣੇ ਕੋਲ।
ਓਕੇ, ਠੀਕ।
ਹਾਂਜੀ, ਆਰਟੀਕਲ ਆਪਣੇ ਲਵੇ ਕਰੰਟ ਦੇ ਆਰਟੀਕਲ ਨੇ ਵੀਰੇ।
ਕੀ ਕੀ ਆਰਟੀਕਲ ਨੇ ਵੀਰੇ? ਹਾਂਜੀ, ਤੇ ਓਕੇ, ਹਾਂਜੀ।
ਹਾਂਜੀ, ਤੇ ਸਰਪਲਸ ਸਾਰਾ ਆਪਣੇ ਲਵੇ ਵੀਰੇ। ਜਿਵੇਂ ਕਿ ਆਹ ਦੇਖੋ, ਆ ਬੱਚਿਆਂ ਦੀ ਪੈਂਟ ਆ ਵੀਰੇ, ਠੀਕ ਹੈ, 1 ਸਾਲ 6 ਮਹੀਨਿਆਂ ਤੋਂ ਲੈ ਕੇ 3 ਸਾਲ ਤੱਕ ਵੀਰੇ।
ਲਓ ਜੀ, ਆਹ ਪੈਂਟ ਆ ਗਈ। ਹਾਂ, ਲਓ ਜੀ, 6 ਮਹੀਨੇ ਲੈ ਕੇ 3 ਸਾਲ ਦੇ ਤੱਕ ਬੱਚੇ ਤੱਕ ਤੁਹਾਨੂੰ ਨਾ ਬਾਈ ਇਹਨਾਂ ਕੋਲ ਆਰਟੀਕਲ ਮਿਲ ਜਾਣਗੇ ਸਾਰੇ।
ਹਾਂਜੀ
ਲਓ ਜੀ, ਇਹ ਜੀਨ ਚ ਆ ਗਈ ਹੈ ਨਾ ਵੀਰੇ?
ਹਾਂਜੀ, ਜੀਨ ਚ ਆ ਗਈ ਆ, ਜਿਹੜੀਆਂ ਕਰੰਟਲੀ ਚੱਲਦੀਆਂ ਨੇ ਵੀਰੇ, ਗਰਮੀਆਂ ਵਾਲੀਆਂ ਵੀਰੇ, ਕਾਰਗੋ ਲੋ।
ਹਾਂਜੀ, ਓਕੇ ਓਕੇ ਓਕੇ। ਲਓ ਜੀ, ਠੀਕ ਆ ਜੀ। ਤੇ ਆਹ ਦੇਖੋ ਇੱਧਰ ਨਾ।
ਆ ਲਓ, ਹਾਂ ਵੀਰੇ, ਕੋਰੀਅਨ ਸਟਾਈਲ ਵੀ ਹੈ।
ਹਾਂਜੀ, ਤੇ ਸਟਾਰਟਿੰਗ ਪ੍ਰਾਈਸ ਕੀ ਰਹਿ ਜਾਂਦਾ ਵੀਰੇ?
ਸਟਾਰਟਿੰਗ ਪ੍ਰਾਈਸ ਵੀਰੇ ਇਹਨਾਂ ਦਾ 450।
ਠੀਕ ਆ ਜੀ।
ਹਾਂਜੀ,
ਲਓ ਜੀ, 450 ਹੈ ਨਾ।
ਹਾਂ ਲਓ।
ਬਾਕੀ ਕਲੈਕਸ਼ਨ ਤੁਹਾਨੂੰ ਬਾਈ ਇਹਨਾਂ ਕੋਲ ਬਹੁਤ ਮਿਲ ਜੂ ਹੈ ਨਾ। ਜਿਵੇਂ ਆਹ ਦੇਖੋ, ਇਦਾਂ ਦੀ ਵੀ ਤੁਹਾਨੂੰ ਮਿਲ ਜੂ ਸਾਰੀ ਹੈ ਨਾ।
ਹਾਂਜੀ,
ਤੇ ਆਹ ਜੀਨ ਹੋ ਗਈ ਜਿਵੇਂ, ਤੇ ਅੱਗੇ ਸ਼ਰਟ ਆ ਗਈ।
ਤੇ ਵੀਰੇ ਆਹ ਸ਼ਰਟ ਚ ਆ ਜਾਊਗੀ।
ਲਓ ਜੀ, ਸ਼ਰਟ ਮਿਲ ਜੂਗੀ ਤੁਹਾਨੂੰ ਹੈ ਨਾ। ਇਹ 'ਚ ਵੀ ਤੁਹਾਨੂੰ ਇਹਦੀ ਕਲੈਕਸ਼ਨ ਬਹੁਤ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਲਓ ਜੀ,
ਆਹ ਲਓ। ਹਾਂ, ਇਹ ਚਾਈਨੀਜ਼ ਸਟੱਫ ਹੈ ਜੀ।
ਓਕੇ ਓਕੇ ਵੀਰੇ, ਲਓ ਜੀ। ਤੇ ਆਹ ਦੇਖੋ, ਆਹ ਕਾਟਨ 'ਚ ਆ ਗਿਆ ਵੀਰੇ।
ਆਹ ਵੀਰੇ ਕਾਟਨ ਸਟੱਫ ਹੈ ਜੀ। ਹਾਂਜੀ, ਇਹ ਵੀ ਕਾਟਨ ਹੈ ਜੀ।
ਓਕੇ, ਆਹ ਕਾਟਨ 'ਚ ਆ ਗਿਆ ਜੀ।
ਇਹ ਧੋਣ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰੇ, ਇਹਨਾਂ 'ਚ ਕੋਈ ਦਿੱਕਤ ਨਹੀਂ ਹੈਗੀ। ਇਹਨਾਂ ਦਾ ਸਟਾਰਟਿੰਗ ਪ੍ਰਾਈਸ ਹੈਗਾ 450 ਜੀ।
ਓਕੇ। ਲਓ ਜੀ, 450। ਬਾਕੀ ਸਾਈਜ਼ ਹਰ ਇੱਕ ਮਿਲ ਜੂ ਹੈ ਨਾ ਵੀਰੇ?
ਹਾਂਜੀ, ਸਾਈਜ਼ ਮਿਲ ਜੂਗਾ ਵੀਰੇ 16 ਸਾਲ ਤੱਕ ਇਹਨਾਂ 'ਚ।
ਠੀਕ ਆ ਜੀ। ਲਓ ਜੀ, ਸਾਈਜ਼ ਹਰ ਇੱਕ ਮਿਲ ਜੂ।
ਹਾਂਜੀ ਵੀਰੇ, ਆ ਫਿਰ ਆ ਗਿਆ ਲੋਅਰ ਦੀ ਕਲੈਕਸ਼ਨ ਆਪਣੇ ਕੋਲ।
ਓਕੇ, ਆਹ ਲੋਅਰ ਆ ਗਈ ਹੈ ਨਾ।
ਆ ਲਓ। ਹਾਂਜੀ, ਇਹ ਲੋਅਰ ਦੇਖੋ ਵੀਰੇ, 300 ਤੋਂ ਸਟਾਰਟ ਆ ਜੀ ਇਹ ਆਪਣੇ ਕੋਲ।
ਲਓ ਜੀ, 300 ਤੋਂ ਲੋਅਰ ਸਟਾਰਟ ਹੋ ਜਾਂਦੀ ਹੈ।
ਆ ਲਓ, ਇਹਨਾਂ 'ਚ ਵੀ ਕੋਈ ਦਿੱਕਤ ਨਹੀਂ ਹੈਗੀ ਜੀ।
ਲਓ ਵੀ, ਠੀਕ ਹੈ ਵੀਰੇ।
ਹਾਂਜੀ,
ਜਿਵੇਂ ਆਹ ਦੇਖੋ ਨਾ, ਕਲਰ ਆਪਸ਼ਨ ਬਹੁਤ ਮਿਲ ਜੂਗੀ।
ਕੁਛ ਆਰਟੀਕਲ ਵੀਰੇ ਫਰੈਸ਼ ਦੇ ਆਰਟੀਕਲ ਨੇ ਇਹ।
ਓਕੇ, ਲਓ ਜੀ, ਤੇ ਆਹ ਦੇਖੋ ਇੱਧਰ ਹੈ ਨਾ, ਬਾਕੀ ਬਹੁਤ ਕਲੈਕਸ਼ਨ ਹੈ ਜੇ ਆਪਾਂ ਗੱਲ ਕਰੀਏ, ਤੁਸੀਂ ਬਾਈ ਉਹਨਾਂ ਕੋਲ ਪਹੁੰਚਿਓ।
ਹਾਂਜੀ। ਹਾਂਜੀ ਵੀਰੇ, ਕਲੈਕਸ਼ਨ ਬਹੁਤ ਆ ਆਪਣੇ ਕੋਲ।
ਹਾਂਜੀ ਬਾਈ, ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਤੁਸੀਂ ਆਪਣਾ।
ਵੀਰੇ, ਕਿਡਜ਼ ਗਲੈਕਸੀ ਆਪਣੇ ਬੈਕ ਸਾਈਡ ਕਮੋ ਸਕੂਲ ਨੀਅਰ ਤਕੀਆ ਜੀ।
ਹਾਂਜੀ, ਠੀਕ ਹੈ ਜੀ। ਲਓ ਜੀ, ਬਾਕੀ ਬਾਈ ਦਾ ਸਕਰੀਨ 'ਤੇ ਨੰਬਰ, ਠੀਕ ਹੈ, ਬਾਕੀ ਬਾਈ ਦਾ ਸਕਰੀਨ 'ਤੇ ਨੰਬਰ ਚੱਲਦਾ ਨਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਸ਼ਾਪ ਦਾ ਨਾਮ ਹੈ ਕਿਡਜ਼ ਗਲੈਕਸੀ ਜੀ। ਹਾਂਜੀ, ਆਹ ਗਰਲਿਸ਼ ਟੌਪ ਆ ਗਏ ਜੀ।
ਓਕੇ ਵੀਰੇ।
ਆਹ ਲਓ।
ਲਓ ਜੀ, ਆਹ ਟੌਪ ਆ ਗਏ ਹੈ ਨਾ।
ਹਾਂਜੀ, ਇਹਨਾਂ ਦੀ ਸਟਾਰਟਿੰਗ ਰੇਂਜ ਹੈਗੀ ਆ ਵੀਰੇ 350 ਜੀ।
ਲਓ ਜੀ, ਆਹ 350। ਤੇ
ਮਾਰਕੀਟ 'ਚ ਇਹਨਾਂ ਦੀ ਰੇਂਜ ਹੋਣੀ ਹੈ 500-600 ਵੀਰੇ, ਅਸੀਂ 350 ਦਾ ਦਵਾਂਗੇ ਜੀ।
ਠੀਕ ਆ ਵੀਰੇ। ਲਓ ਵੀ, ਇਹ 'ਚ ਵੀ ਤੁਹਾਨੂੰ ਨਾ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ। ਆਪਾਂ ਗੱਲ ਕਰੀਏ, ਆਰਟੀਕਲ ਬਾਈ ਇਹਨਾਂ ਕੋਲ ਬਹੁਤ ਨੇ, ਆਪਾਂ ਵੀਡੀਓ ਤੁਹਾਨੂੰ ਨਾ ਨਹੀਂ ਦਿਖਾ ਸਕਦੇ ਹੈ ਨਾ, ਤੁਸੀਂ ਪਹੁੰਚੋ, ਵਿਜ਼ਿਟ ਕਰੋ ਤੇ
ਆਹ ਲਓ।
ਆ ਲਓ, ਚੈੱਕ ਕਰੋ।
ਆ ਕੇ ਲਓ ਵੀ।
1, 2, 3, 4, 5, 6, 7, 8, 9, 10।
7 8 9 10। ਲਓ ਜੀ।
ਤੁਹਾਨੂੰ ਹੋਰ ਵੀ ਸਾਡੇ ਲਵੇ ਬਹੁਤ ਵੈਰਾਈਟੀਆਂ ਮਿਲ ਜਾਣਗੀਆਂ, ਜਿੰਨੀਆਂ ਮਰਜ਼ੀ ਲਵੋ।
ਹਾਂਜੀ ਹਾਂਜੀ।
ਆ ਲਓ, ਕਲੈਕਸ਼ਨ ਚੈੱਕ ਕਰੋ। ਆਪਣੇ ਲਈ ਕਲੈਕਸ਼ਨ ਲਿਮਟ ਨਹੀਂ ਹੈਗੀ, ਬਹੁਤ ਸਟਾਕ ਨੇ ਆਪਣੇ ਲਵੇ।
ਓਕੇ ਓਕੇ।
ਤੁਹਾਨੂੰ ਆਰਟੀਕਲ ਮਿਲਣਗੇ ਜੋ ਬਾਕਾਇਦਾ ਟਾਈਮ ਤੇ ਆਰਟੀਕਲ ਆਪਣੇ ਲਈ ਕਰੰਟ ਆਰਟੀਕਲ ਲੱਗੇ ਹੁੰਦੇ ਨੇ ਤੇ ਜੈਨੂਅਨ ਰੇਟ ਹੋਣਗੇ, ਐ ਨਹੀਂ ਹੈਗੇ ਕਿ ਡਬਲ ਟ੍ਰਿਪਲ ਮੰਗਾਂਗੇ ਅਸੀਂ।
ਹਾਂਜੀ, ਠੀਕ ਹੈ ਵੀਰੇ। ਹਾਂਜੀ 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 ਹਾਂਜੀ।
ਸਾਡੇ ਲਵੇ ਆਉਂਗੇ ਤਾਂ ਤੁਹਾਨੂੰ ਇਹਦਾ ਹੱਕ ਦਾ ਮਿਲੂਗਾ, ਇਹ ਓਰੀਜਨਲ ਚੀਜ਼ ਦਾ।
ਲਓ ਜੀ।
ਸਾਡੇ ਲਵੇ ਕੋਰੀਅਨ, ਚਾਈਨੀਜ਼ ਤੇ ਮੇਡ ਸਾਰਾ ਕੁਝ ਹੁੰਦਾ ਤੇ ਆਪਾਂ ਤੁਹਾਨੂੰ ਉਹਦੇ ਹਿਸਾਬ ਨਾਲ ਦਿਖਾਉਂਦੇ ਹਾਂ।
ਹਾਂਜੀ, ਓਕੇ।
ਲੋ ਚੀਜ਼ਾਂ, ਆਹ ਫਰਾਕਾਂ ਦੇ ਡਿਜ਼ਾਈਨ ਨੇ, ਲੋਰਾਂ, ਟੀ-ਸ਼ਰਟਾਂ।
ਲਓ ਜੀ।
ਆ ਵੀਰੇ, ਆ ਫਰੋਕਸ ਆ ਗਈ ਆ, ਦੇਖੋ।
ਆਹ ਲਓ, ਫਰੋਕਸ ਦੀ ਕਲੈਕਸ਼ਨ ਦੇਖੋ ਤੁਸੀਂ।
ਹਾਂਜੀ ਹਾਂਜੀ। ਲਓ ਜੀ, ਫਰੋਕ ਵਿੱਚ ਵੀ ਤੁਹਾਨੂੰ ਬਹੁਤ ਆਪਸ਼ਨ ਮਿਲ ਜੂਗੀ ਹੈ ਨਾ।
ਇਹਨਾਂ 'ਚ ਬਹੁਤ ਆਪਸ਼ਨ ਆ ਵੀਰੇ, 1 ਤੋਂ 5 ਸਾਲ ਤੱਕ।
ਠੀਕ ਹੈ ਵੀਰੇ।
ਤੇ ਆ ਲਓ ਵੀਰੇ, ਵਿੱਚ ਸਰਪਲਸ ਦੇ ਆਰਟੀਕਲ ਵੀ ਨੇ।
ਲਓ ਜੀ।
ਆ ਲਓ ਵੀਰੇ, ਸਰਪਲਸ ਦੇ ਆਰਟੀਕਲ ਵੀ ਨੇ ਵਿੱਚ।
ਓਕੇ, ਆਹ ਸਰਪਲਸ ਆ ਗਈ ਜੀ। ਠੀਕ ਆ ਜੀ।
ਇਹਨਾਂ ਦੀ ਰੇਂਜ ਰਹੂਗੀ ਵੀਰੇ 450।
ਲਓ ਜੀ, ਇਹਨਾਂ ਦੀ 450।
ਆ ਲਓ ਵੀਰੇ, ਆਹ ਘੱਟ ਰੇਂਜ 'ਚ ਆ ਗਿਆ ਵੀਰੇ, 350 ਦੀ ਰੇਂਜ 'ਚ। ਇਹ ਵੀ ਸਰਪਲਸ ਕੱਪੜਾ ਜੀ।
ਠੀਕ ਆ ਵੀਰੇ। ਲਓ ਜੀ,
ਆ ਲਓ।
ਆਹ ਵੀ ਸਰਪਲਸ ਆ ਗਿਆ ਨਾ।
ਆਹ ਲਓ, ਚੈੱਕ ਕਰੋ।
ਹਾਂਜੀ।
ਆਹ ਲਓ, ਜਿੰਨੇ ਮਰਜ਼ੀ ਆਪਣੇ ਲਈ ਕਲੈਕਸ਼ਨ ਬਹੁਤ ਨੇ।
ਲਓ ਵੀ, ਬਹੁਤ ਆਰਟ, ਹਾਂਜੀ, ਬਹੁਤ ਆਰਟੀਕਲ। ਠੀਕ ਆ ਵੀਰੇ।
ਆ ਲਓ, ਚੈੱਕ ਕਰ ਲਓ ਜਿੰਨੇ ਮਰਜ਼ੀ।
ਆ ਲਓ ਵੀਰੇ,
ਇਹ ਆ ਲਓ, ਇੱਕ ਤੋਂ ਇੱਕ
ਹਾਂਜੀ।
ਆ ਵੀ ਸਰਪਲਸ ਕਲੈਕਸ਼ਨ ਆ ਵੀਰੇ, ਇਹ ਵੀ
ਡਿਜ਼ਾਈਨ
ਲਓ ਜੀ।
450 ਦੀ ਰੇਂਜ 'ਚ ਆ।
ਲਓ ਜੀ, 450।
ਤੇ ਹੋਰ ਵੀ ਆਪਣੇ ਲਵੇ ਬਾਕਸ ਵਾਲਾ ਸੈੱਟ ਵੀ ਮਿਲ ਜਾਣਗੇ ਜੀ।
ਹਾਂਜੀ। ਓਕੇ ਵੀਰੇ।
ਆ ਦੇਖੋ, ਜਿਵੇਂ ਕਿ ਛੋਟੇ ਨਿਊ ਬੋਰਨ ਬੇਬੀ ਲਈ
ਦਿਖਾ ਡਿਸਪਲੇ ਕਰ।
ਹਾਂਜੀ।
ਆਹ ਚੀਜ਼ਾਂ।
ਓਕੇ ਵੀਰੇ। ਲਓ ਜੀ, ਇੱਦਾਂ ਦੇ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਹੈ ਨਾ।
ਵਾਹ ਮਾਤਾ।
ਆਹ ਦੇਖੋ ਵੀਰੇ, ਜਿਵੇਂ ਕਿ ਆਹ ਚੀਜ਼ਾਂ ਹੋ ਗਈਆਂ।
ਹਾਂਜੀ ਹਾਂਜੀ। ਲਓ ਜੀ, ਇੱਦਾਂ ਦੀ ਕਲੈਕਸ਼ਨ ਤੁਹਾਨੂੰ ਮਿਲ ਜੂ ਸਾਰੀ ਹੈ ਨਾ, ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਵੀਰੇ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਵੀਰੇ, ਆਹ ਦੇਖੋ।
ਓਕੇ ਵੀਰੇ।
ਲਓ,
ਅਤੇ ਆਹ ਦੇਖੋ ਜਿਵੇਂ ਹੈ ਨਾ। ਲਓ ਜੀ।
ਜਿਵੇਂ ਕਿ ਆਹ ਚੀਜ਼ ਮਿਲ ਜੂ ਵੀਰੇ। ਆਹ ਲਓ, ਗਰਮੀਆਂ ਵਾਲੀਆਂ ਚੀਜ਼ਾਂ ਲਓ।
ਠੀਕ ਹੈ ਵੀਰੇ। ਲਓ ਜੀ।
ਜਿਵੇਂ ਆਹ ਨਿੱਕਰ ਸੈੱਟ ਹੋ ਗਿਆ ਵੀਰੇ, ਆਹ ਦੇਖੋ ਆਹ ਚੀਜ਼ਾਂ।
ਹਾਂਜੀ ਹਾਂਜੀ। ਲਓ ਜੀ।
ਵਰਾਇਟੀ ਵੀਰੇ ਬਹੁਤ ਮਿਲ ਜੂਗੀ ਤੁਹਾਨੂੰ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਲਓ ਜੀ, ਵਰਾਇਟੀ ਬਾਈ ਉਹਨਾਂ ਕੋਲ ਬਹੁਤ ਮਿਲ ਜੂ ਨਾ, ਤੁਸੀਂ ਵਿਜ਼ਿਟ ਕਰੋ ਬਾਈ ਉਹਨਾਂ ਕੋਲ। ਬਾਕੀ ਇਹਨਾਂ ਦਾ ਕੰਟੈਕਟ ਨੰਬਰ ਸਕਰੀਨ 'ਤੇ ਸ਼ੇਅਰ ਕਰਤਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਨਾ।
ਆਹ ਦੇਖੋ।
ਲਓ ਜੀ, ਅਤੇ ਬਹੁਤ ਵਰਾਇਟੀ ਪਈ ਹੈ ਨਾ। ਲਓ ਜੀ, ਤੁਹਾਨੂੰ ਆਰਟੀਕਲ ਆਪਾਂ ਦਿਖਾਤੀ ਵੀ ਇੱਦਾਂ ਦੇ ਆਰਟੀਕਲ ਬਾਈ ਉਹਨਾਂ ਕੋਲ ਮਿਲ ਜਾਣਗੇ ਤੁਹਾਨੂੰ। ਲਓ ਜੀ, ਓਕੇ ਵੀਰੇ, ਠੀਕ ਆ ਜੀ, ਪਹੁੰਚੋ। ਹਾਂਜੀ ਵੀਰੇ।
ਹਾਂ ਜੀ, ਜਿਵੇਂ ਆਪਾਂ ਨੇ ਤੁਹਾਨੂੰ ਉੱਧਰ ਪਹਿਲਾਂ ਬੱਚਿਆਂ ਦੀ ਕਿਡਸ ਦੀ ਦਿਖਾਈ ਆ, ਉਸ ਤਰ੍ਹਾਂ ਦਾ ਹੀ ਮਾਲ ਆਪਣੇ ਲਵੇ ਇੱਧਰ ਬੜਿਆ ਜੈਂਟਸ ਦਾ ਵੀ ਆ।
ਓਕੇ, ਲਓ ਜੀ। ਠੀਕ ਆ ਜੀ। ਓਕੇ, ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਬਾਈ ਇਹਨਾਂ ਦੀ। ਹਾਂਜੀ ਵੀਰੇ।
ਸਰਪੰਚ ਦੇ ਨਹੀਂ ਇਜਾਜ਼ਤ।
ਹਲੋ ਜੀ, ਆਪਣੇ ਲਵੇ ਨੀਟਿੰਗ ਦੇ ਵਿੱਚ ਬਹੁਤ ਸੋਹਣੀਆਂ ਟੀ-ਸ਼ਰਟਾਂ ਜਿਹੜੇ ਅੱਜ ਕੱਲ੍ਹ ਆਰਟੀਕਲ ਚੱਲ ਰਹੇ ਨੇ, ਨਵੇਂ ਨਵੇਂ ਕਲਰ,
ਓਕੇ ਵੀਰੇ। ਹਾਂਜੀ ਵੀਰੇ। ਲਓ ਜੀ, ਇੱਦਾਂ ਦੀ ਤੁਹਾਨੂੰ।
ਸਾਈਜ਼ ਸਾਰੀ ਮਿਲ ਜਾਣਗੇ ਆਪਾਂ ਨੂੰ M to XXL।
ਠੀਕ ਆ ਜੀ। ਲਓ ਜੀ, ਬਾਈ ਕਹਿੰਦਾ ਸਾਰੇ ਹਰ ਤਰ੍ਹਾਂ ਦਾ ਸਾਈਜ਼ ਮਿਲ ਜੂਗਾ ਨਾ।
ਆ ਗੈਂਟ ਦੇ ਵਿੱਚ ਜਿਹੜਾ ਤੁਹਾਨੂੰ ਪਾਇਆ ਹੋਇਆ ਗਰਮੀ ਦੇ ਵਿੱਚ ਮਹਿਸੂਸ ਵੀ ਹੋਣਾ ਕਿ ਕੀ ਪਾਇਆ ਹੋਇਆ, ਇਸ ਤਰ੍ਹਾਂ ਦਾ ਗਰਮੀ ਦਾ ਤੋਹਫਾ ਮਿਲੂਗਾ ਤੁਹਾਨੂੰ।
ਓਕੇ। ਠੀਕ ਆ ਜੀ।
ਲਕੋਸਟੇ ਆਪਣੇ ਲਈ ਸਾਰੇ ਤਰ੍ਹਾਂ ਦੇ ਬ੍ਰਾਂਡ ਮਿਲ ਜਾਣਗੇ, ਕਾਲਰ ਦੇ ਵਿੱਚ, ਗੋਲ ਗਲੇ ਦੇ ਵਿੱਚ, ਸਾਰੀਆਂ ਚੀਜ਼ਾਂ ਦੇ ਵਿੱਚ ਮਿਲ ਜਾਣਗੀਆਂ।
ਓਕੇ। ਓਕੇ ਵੀਰੇ। ਠੀਕ ਆ ਜੀ। ਲਓ ਜੀ। ਲਓ ਜੀ, ਆਹ ਦੇਖੋ ਕਲੈਕਸ਼ਨ ਬਹੁਤ ਆ ਬਾਈ ਇਹਨਾਂ ਕੋਲ ਹਨਾ।
ਨਾਲ ਇਹਨਾਂ ਦੇ ਕਲਰ ਵੀ ਬਹੁਤ ਜ਼ਿਆਦਾ ਮਿਲ ਜਾਣਗੇ ਤੁਹਾਨੂੰ, ਸਾਰਿਆਂ ਦੇ ਵਿੱਚ ਕਲਰ ਮਿਲਣਗੇ।
ਓਕੇ ਵੀਰੇ। ਠੀਕ ਆ ਵੀਰੇ।
ਰਾਊਂਡ ਨੈਕ ਵੀ ਮਿਲ ਜਾਊਗਾ। ਆਹ ਦੇਖੋ ਰਾਊਂਡ ਨੈਕ ਜਿਵੇਂ ਟੋਮੀ ਹਿਲਫਿਗਰ, ਇਮੋਜਿੰਗ ਹੋਈ ਹੋਈ ਆ ਸਾਰੀ।
ਲਓ ਜੀ। ਹਾਂਜੀ। ਓਕੇ ਵੀਰੇ। ਲਓ ਜੀ, ਆਹ ਹੋ ਗਈ ਜਿਵੇਂ ਹੈ ਨਾ।
ਆਹ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ ਤੁਹਾਨੂੰ।
ਲਓ ਜੀ, ਆਹ ਦੇਖੋ ਕਿੰਨਾ ਪਿਆਰਾ ਕਲਰ ਆ। ਲਓ।
ਰੇਟ ਵੀ ਤੁਹਾਨੂੰ ਪੂਰੀ ਮਾਰਕੀਟ ਨਾਲੋਂ ਸਸਤੇ ਮਿਲਣਗੇ।
ਓਕੇ ਵੀਰੇ।
ਜਿਵੇਂ ਕਿ ਅੱਜ ਕੱਲ੍ਹ ਕੁੜਤਾ ਸਟਾਈਲ ਦੇ ਵਿੱਚ ਚੀਜ਼ਾਂ ਆ ਰਹੀਆਂ ਨੇ, ਦੇਖੋ
ਹਾਂਜੀ। ਲਓ ਜੀ, ਕੁੜਤਾ ਸਟਾਈਲ ਵੀ ਤੁਹਾਨੂੰ ਮਿਲ ਜੂ ਬਾਈ ਇਹਨਾਂ ਕੋਲੇ ਹੈ ਨਾ।
ਜੀਨਸ ਦੇ ਨਾਲ ਪਾ ਸਕਦੇ ਹੋ ਤੁਸੀਂ, ਲੋਅਰ ਦੇ ਨਾਲ ਪਾ ਸਕਦੇ ਹੋ, ਮਤਲਬ ਸਾਰੇ ਤਰ੍ਹਾਂ ਦੇ ਹੈਗੇ।
ਹਾਂਜੀ ਹਾਂਜੀ। ਲਓ ਜੀ।
ਇਹਨਾਂ 'ਚ ਕਲਰ ਵੀ ਹੈਗੇ ਜੀ।
ਠੀਕ ਆ ਵੀਰੇ। ਓਕੇ ਵੀਰੇ।
ਦਿਖਾ ਬਾਈ
ਲਓ ਜੀ, ਅਤੇ ਆਹ ਦੇਖੋ ਨਾ, ਆਹ ਬਰਬਰੀ ਦੀ ਆ ਗਈ।
ਆਹ ਬਰਬਰੀ ਦੇ ਵਿੱਚ ਜੀ, ਡਰੋਪ ਸ਼ੋਲਡਰ ਦੇ ਵਿੱਚ।
ਓਕੇ। ਠੀਕ ਆ ਜੀ।
ਆਪਣੇ ਕੋਲ ਇਸ ਤੋਂ ਇਲਾਵਾ ਹੋਰ ਡੈਨਿਮ ਵੀ ਮਿਲ ਜਾਣਗੀਆਂ ਕਟਿੰਗ ਦੇ ਵਿੱਚ,
ਹਾਂਜੀ। ਲਓ ਜੀ, ਅੱਗੇ ਜੀਨ ਆ ਗਈ ਹੈ ਨਾ, ਅਤੇ ਆਹ ਜੀਨ ਜਿਵੇਂ ਕਟਿੰਗ ਵਾਲੀ ਆ ਗਈ।
ਗੈਸ ਦੀ ਕਟਿੰਗ ਦੇ ਵਿੱਚ ਸਾਰੀ ਬ੍ਰਾਂਡ ਲੁੱਕ ਦੇ ਵਿੱਚ ਹੀ ਮਿਲਣਗੀਆਂ।
ਓਕੇ ਵੀਰੇ।
ਦੇਖੋ ਕਟਿੰਗ ਇੱਕ ਤੋਂ ਇੱਕ ਆਰਟੀਕਲ ਮਿਲਣਗੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ।
ਠੀਕ। ਓਕੇ।
ਔਰ ਬੂਟ ਕੱਟ, ਸਟ੍ਰੇਟ ਫਿਟ ਸਾਰੀਆਂ ਮਿਲਣਗੀਆਂ।
ਹਾਂਜੀ। ਲਓ ਜੀ।
TR ਦਾ ਵੀ ਬੜਾ ਟ੍ਰੈਂਡਿੰਗ ਦੇ ਵਿੱਚ ਚੀਜ਼ ਆ।
ਹਾਂਜੀ। ਲਓ ਜੀ, TR ਦੀ ਪੈਂਟ ਵੀ ਮਿਲ ਜੂ ਬਾਈ ਇਹਨਾਂ ਕੋਲ ਤੁਹਾਨੂੰ।
ਆਹ ਦੇਖੋ, TR ਦੇ ਵਿੱਚ ਮਿਲ ਜਾਊਗੀ।
ਠੀਕ ਆ ਜੀ।
ਸਾਰੇ ਬ੍ਰਾਂਡ ਸ਼ੋਅ ਕਰ ਦੇ ਬਾਈ।
ਹਾਂਜੀ ਹਾਂਜੀ।
ਐਲ ਵੀ ਮਿਲ ਜਾਣਗੀਆਂ।
ਓਕੇ ਵੀਰੇ।
ਮੂਹਰੇ ਫਰੰਟ ਤੇ ਕਟਿੰਗ ਹੋਈ ਹੋਈ ਆ।
ਓਕੇ,
ਸਾਈਜ਼ 30 ਤੋਂ ਲੈ ਕੇ 38 ਤੱਕ ਮਿਲ ਜਾਣਗੇ ਆਪਣੇ ਲਵੇ।
ਠੀਕ ਆ ਜੀ। ਲਓ ਜੀ, ਆਹ ਬਲੈਕ ਰੰਗ 'ਚ ਵੀ ਤੁਹਾਨੂੰ ਮਿਲ ਜੂਗਾ ਨਾ ਜੀਨ।
ਆਹ ਮੀਰੀ ਦੀ ਮਿਲੂਗੀ।
ਠੀਕ ਆ ਜੀ।
ਬਾਕੀ ਸਰਪਲਸ ਦੀਆਂ ਆਈਟਮਾਂ ਆਪਣੇ ਲਵੇ ਸਾਰੇ ਤਰ੍ਹਾਂ ਦੀਆਂ ਮਿਲਣਗੀਆਂ, ਜਿਵੇਂ ਕਿ ਲੀਲਨ ਦੇ ਪਜਾਮੇ।
ਓਕੇ। ਲਓ ਜੀ, ਲੀਲਣ ਦੇ ਪਜਾਮੇ ਵੀ ਮਿਲ ਜਾਣਗੇ ਤੁਹਾਨੂੰ ਇੱਦਾਂ ਦੇ, ਹੈ ਨਾ।
ਇਹ 'ਚ ਕਲਰ ਵਾਈਟ ਵੀ ਮਿਲੂਗਾ, ਕਾਫੀ ਕਲਰ ਮਿਲ ਜਾਣਗੇ ਜੀ।
ਇੱਦਾਂ ਦੇ ਬਹੁਤ ਸਾਰੇ ਆਰਟੀਕਲ ਤੁਹਾਨੂੰ ਮਿਲ ਜਾਣਗੇ ਬਾਈ ਇਹਨਾਂ ਕੋਲ। ਓਕੇ ਵੀਰੇ।
ਕਾਰਗੋ ਸਟਾਈਲ ਵੀ ਜਿਹੜਾ ਚੱਲ ਰਿਹਾ ਅੱਜ ਕੱਲ੍ਹ, ਉਹ ਵੀ ਮਿਲੂਗਾ ਜੀ।
ਹਾਂਜੀ ਹਾਂਜੀ।
ਵਾਈਟ ਵੀ ਮਿਲੂਗਾ ਜੀ, ਵਾਈਟ
ਠੀਕ ਆ ਵੀਰੇ। ਲਓ ਜੀ।
ਪੂਰੀ ਸਟੇਟ ਬੋਟਨ ਹੋਊਗੀ ਇਹਨਾਂ ਦੀ।
ਓਕੇ। ਆਹ ਵਾਈਟ ਵੀ ਮਿਲ ਜੂ ਤੁਹਾਨੂੰ ਨਾ, ਪਿਓਰ ਵਾਈਟ। ਲਓ ਜੀ, ਕੋਈ ਵਾਈਟ ਲੈਣਾ ਚਾਹੁੰਦਾ ਉਹ ਵੀ ਲੈ ਸਕਦਾ ਕਿ।
ਇਹ ਲੀਲਨ ਦੇ ਵਿੱਚ
ਓਕੇ ਵੀਰੇ। ਲਓ ਜੀ।
ਆਹ ਸੀਕੇ ਦੇ ਹੀ ਸਾਰਾ ਕੁਛ, ਇਹਨਾਂ ਦੇ ਵਾਸ਼ ਕੇਅਰ ਵਗੈਰਾ ਸਾਰਾ ਕੁਛ ਲੱਗਿਆ ਹੋਊਗਾ।
ਠੀਕ ਆ ਵੀਰੇ।
ਠੀਕ ਹੈ। ਪੋਲੋਥੀਨ ਵੀ ਸੀਕੇ ਦਾ ਹੀ ਆ। ਆ ਲਓ ਜੀ,
ਓਕੇ। ਲਓ ਜੀ।
ਕਲਰ ਦੋ ਦੋ ਚਾਰ ਚਾਰ ਸਭ ਦੇ ਵਿੱਚ ਹੈਗੇ ਆਪਣੇ ਲਵੇ।
ਠੀਕ ਹੈ ਜੀ।
10 ਪਾਕਟ ਵੀ ਹੈ,
ਹਾਂਜੀ।
ਇਹ ਬਾਈ ਇੱਧਰ ਨੂੰ ਘੁੰਮ ਕੇ ਆ ਜੀ।
ਲਓ ਜੀ, ਆਹ ਪਾਕਟ ਵਾਲੀਆਂ ਹਨ।
10 ਪਾਕਟ, ਸਟੇਟ ਪਾਕਟ ਮਤਲਬ ਸਾਰੀ।
ਓਕੇ।
ਤੇ
ਠੀਕ ਆ ਜੀ।
ਬਾਕੀ ਲੋਅਰਾਂ ਆਪਣੇ ਲਵੇ ਪੈਂਟ ਸਟਾਈਲ ਵੀ ਮਿਲ ਜਾਣਗੀਆਂ ਜੀ, ਜਿਵੇਂ ਕਿ ਅੱਜ ਕੱਲ੍ਹ ਕ੍ਰਸ਼ ਲਾਈਕਰਾ ਚੱਲ ਰਹੀ ਆ, ਉਹ ਚੀਜ਼ ਵੀ ਹੈਗੀ ਜੀ।
ਬਾਕੀ ਲੋਅਰਾਂ ਵੀ ਠੀਕ ਆ ਜੀ। ਓਕੇ। ਹਾਂਜੀ ਹਾਂਜੀ। ਠੀਕ ਆ ਜੀ।
ਕਾਰਗੋ ਵੀ ਮਿਲ ਜਾਣਗੀਆਂ।
ਲਓ ਜੀ, ਕਾਰਗੋ। ਠੀਕ ਆ ਜੀ।
RFD ਵੀ ਚੱਲ ਰਹੀ ਆ, ਇਹਦੇ ਵਿੱਚ ਵੀ ਤੁਹਾਨੂੰ ਪਲੇਨ ਵਾਲੇ ਚਾਹੀਦੇ ਨੇ, ਪਲੇਨ ਵਾਲੇ ਵੀ ਮਿਲ ਜਾਣਗੇ।
ਹਾਂਜੀ ਹਾਂਜੀ।
ਕਲਰ ਨੇ ਸਾਰਿਆਂ ਦੇ ਵਿੱਚ, ਦੋ ਦੋ ਤਿੰਨ ਤਿੰਨ ਚਾਰ ਚਾਰ ਕਲਰ।
ਲਓ ਜੀ। ਠੀਕ ਆ ਜੀ। ਕਲੈਕਸ਼ਨ ਬਹੁਤ ਆ ਬਾਈ ਇਹਨਾਂ ਕੋਲ, ਤੁਸੀਂ ਵਿਜ਼ਿਟ ਕਰੋ, ਹੈ ਨਾ।
ਆਹ ਦੇਖੋ ਇਹਨਾਂ ਦੇ ਵਿੱਚ ਕਲਰ
ਲਓ ਜੀ। ਠੀਕ ਆ ਵੀਰੇ।
ਦੇਖੋ, ਚਾਈਨੀਜ਼ ਚੱਕੀ ਹੋਈ।
ਅਤੇ ਆਹ ਸਾਰੀ ਤੁਹਾਨੂੰ ਕਲੈਕਸ਼ਨ ਬਾਈ ਇਹਨਾਂ ਕੋਲ ਮਿਲ ਜੂ, ਹੈ ਨਾ।
ਆਹ ਦੇਖੋ, ਕਾਟਨ ਦੇ ਵਿੱਚ ਵੀ ਮਿਲ ਜਾਣਗੇ ਜੀ।
ਲਓ ਜੀ। ਠੀਕ ਆ ਸਰ। ਲਓ ਜੀ, ਆਹ ਲੋਅਰਾਂ ਆ ਗਈਆਂ ਨਾ ਅੱਗੇ।
ਕ੍ਰਸ਼ ਲਾਈਕਰਾ ਦੇ ਵਿੱਚ ਵੀ ਹੈਗੀ ਆਪਣੇ ਲਵੇ। ਗੁੱਲੇ ਵਾਲਾ ਮਾਲ ਜਿਹੜਾ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ ਜੀ।
ਓਕੇ ਵੀਰੇ।
ਔਰ ਬੋਟਨ ਪੂਰੀ ਐਨ ਬੜੀ ਹੋ ਗਈ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਜੀ ਸਾਰੀ।
ਠੀਕ ਆ ਜੀ।
ਆਹ ਨਿਊ ਬੈਲੈਂਸ ਦੇ ਵਿੱਚ ਚਾਈਨੀਜ਼ ਆ ਵੀ ਮਿਲ ਜਾਏਗਾ ਜੀ, ਇਹਦੇ ਵਿੱਚ ਵੀ ਇੱਕ ਸ਼ੇਡ ਮਿਲ ਜਾਣਗੇ ਤੁਹਾਨੂੰ।
ਓਕੇ ਵੀਰੇ। ਠੀਕ ਆ ਜੀ। ਲਓ ਜੀ, ਕਲੈਕਸ਼ਨ ਆਪਾਂ ਤੁਹਾਨੂੰ ਬਹੁਤ ਦਿਖਾਤੀ ਨਾ, ਬਾਕੀ ਕਲੈਕਸ਼ਨ ਇਸ ਤੋਂ ਵੀ ਵੱਧ ਆ, ਵੀਡੀਓ 'ਚ ਆਪਾਂ ਨੇ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ ਹੈ। ਲਓ ਜੀ।
ਲਓ
ਠੀਕ ਆ ਜੀ। ਲਓ ਜੀ। ਠੀਕ ਆ।
ਜੀ, ਮਤਲਬ ਪਰਸ ਵੀ ਨੇ LP ਦੇ ਵਿੱਚ ਹੈਗੇ ਜੀ।
ਹਾਂਜੀ। ਲਓ ਜੀ, ਪਰਸ ਵੀ ਮਿਲ ਜਾਣਗੇ ਤੁਹਾਨੂੰ ਬਾਈ ਇਹਨਾਂ ਕੋਲ ਹੁਣ।
ਆਹ ਵੁੱਡਲੈਂਡ ਦਾ ਵੀ ਮਿਲ ਜੂਗਾ ਜੀ।
ਓਕੇ। ਲਓ ਜੀ।
ਇਹ ਪੋਕਟ ਦੇ ਵਿੱਚ ਪਾਏ ਉਹਦਾ ਵੀ ਨਹੀਂ ਪਤਾ ਲੱਗਣਾ, ਇਸ ਤਰ੍ਹਾਂ ਦਾ ਸਾਈਜ਼ ਹੈ ਇਹਨਾਂ ਦਾ।
ਓਕੇ।
ਔਰ ਪੂਰੇ ਕੰਫਰਟ ਨੇ। ਆਹ ਅਰਮਾਨੀ ਦੇ ਵਿੱਚ ਵੀ ਮਿਲ ਜੂਗਾ, ਆਹ ਮੈਨਸ ਦੇ ਵਿੱਚ ਮਿਲ ਜੂਗਾ ਜੀ।
ਠੀਕ ਆ ਜੀ। ਲਓ ਜੀ।
ਮਤਲਬ ਇਹਨਾਂ ਦੇ ਵਿੱਚ ਕਲਰ ਵਗੈਰਾ ਵੀ ਹੈਗੇ। ਕੈਪਾਂ ਵੀ ਮਿਲ ਜਾਣਗੀਆਂ ਆਪਣੇ ਲਵੇ ਸਾਰੀ ਇੰਪੋਰਟਡ ਕੈਪਾਂ।
ਠੀਕ ਆ ਸਰ। ਓਕੇ ਜੀ।
ਲਓ ਜੀ, ਕੈਪ ਵੀ ਮਿਲ ਜੂ ਬਾਈ ਇਹਨਾਂ ਕੋਲ।
ਕੈਪਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ, ਜਿਸ ਤਰ੍ਹਾਂ ਛੋਟੀ ਹੈਟ ਚਾਹੀਦੀ ਹੈ, ਬੜੀ ਚਾਹੀਦੀ ਹੈ, ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਠੀਕ ਹੈ ਜੀ।
ਪਰਫਿਊਮ ਵੀ ਨੇ ਆਪਣੇ ਲਵੇ ਜੀ।
ਲਓ ਜੀ, ਇਹ ਪਰਫਿਊਮ ਪਏ ਨੇ ਬਾਈ ਇਹਨਾਂ ਕੋਲ ਨਾ, ਤੇ ਪਰਫਿਊਮ ਵੀ ਤੁਹਾਨੂੰ ਮਿਲ ਜਾਣਗੇ, ਮਤਲਬ ਕਿ ਇੱਕ ਦੁਕਾਨ ਤੋਂ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਓਕੇ ਵੀਰੇ, ਤੇ ਆਪਣਾ ਐਡਰੈਸ ਬੋਲ ਦਿਓ ਵੀਰੇ ਇੱਕ ਵਾਰ।
ਆਪਣਾ ਬੈਕ ਸਾਈਡ ਕਮੋਸ ਕੋਲ ਜੀ।
ਹਾਂਜੀ, ਠੀਕ
ਅਤੇ ਇਹ ਵੀ ਰਿਟੇਲਰ ਮਲੇਰਕੋਟਲਾ ਜੀ।
ਠੀਕ ਹੈ ਜੀ। ਤੇ ਬਾਈ ਉਹਨਾਂ ਦੀ ਇੱਧਰ ਵੀ ਦੁਕਾਨ ਹੈਗੀ ਹੈ, ਇੱਥੇ ਤੁਹਾਨੂੰ ਇੱਕ ਪੀਸ 195 ਰੁਪਏ ਦਾ ਮਿਲ ਜੂ, ਜਿਵੇਂ ਆਹ ਲਿਖਿਆ ਹੋਇਆ, ਤਿੰਨ ਪੀਸ 595 ਰੁਪਏ ਦੇ ਹਨਾ। ਤੇ ਇਹ ਬਾਈ ਉਹਨਾਂ ਦੀ ਸਾਰੀ ਸ਼ੌਪ ਆ, ਇੱਧਰ ਨਾਲ ਵੀ ਇਹਨਾਂ ਦੀ ਬਾਈ ਉਹਨਾਂ ਦੀ ਆ ਹਨਾ। ਤੇ ਇੱਥੇ ਤੁਸੀਂ ਇਹਨਾਂ ਕੋਲ ਪਹੁੰਚ ਸਕਦੇ ਹੋ। ਬਾਕੀ ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਨਾ ਦੱਸਤਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਹ ਸਾਰਾ ਇਹਨਾਂ ਦਾ ਸ਼ੌਪ ਦਾ ਐਡਰੈਸ ਪੈ ਗਿਆ, ਤੇ ਆਹ ਦੁਕਾਨ ਵੀ ਬਾਈ ਨੇ ਨਾਲ, ਤੇ ਇੱਧਰ ਵੀ ਹੈ ਨਾ, ਉਹ ਓਪੋਜਿਟ ਸਾਹਮਣੇ। ਲਓ ਜੀ।
ਲੋ ਜੀ, ਆਪਣੀ ਸ਼ਾਪ ਤੇ ਜਿਹੜਾ ਵਿਜ਼ਿਟ ਕਰੂਗਾ, near Kamboj school back side ਤੇ ਕਿਡਜ਼ ਗੈਲੈਕਸੀ।
ਹਾਂਜੀ ਹਾਂਜੀ ਹਾਂਜੀ।
ਆਪਣੇ ਲਈ ਕਲੈਕਸ਼ਨ ਹੈ ਤੇ ਮੇਡ ਵੀ ਹੈ, ਜੈਨੂਅਨ ਵੀ ਹੈ, ਕਰੰਟ ਆਰਟੀਕਲ ਵੀ ਨੇ ਤੇ ਡਿਜ਼ਾਈਨ ਹੈ ਇੱਕ ਤੋਂ ਇੱਕ।
ਓਕੇ ਓਕੇ।
ਆ ਲਓ ਦੇਖੋ, ਚੈੱਕ ਕਰੋ ਡਿਜ਼ਾਈਨ।
ਲਓ ਜੀ, ਆਹ ਦੇਖੋ।
ਆ ਲਓ, ਇਹ ਆ ਲਓ, ਜਿੰਨੇ ਮਰਜ਼ੀ ਕਲੈਕਸ਼ਨ, 200 ਦੀ, 250 ਦੀ, 300 ਦੀ।
ਠੀਕ ਹੈ। ਹਾਂਜੀ
ਆ ਲਓ, 1, 2, 3, 4, ਜਿੰਨੀਆਂ ਮਰਜ਼ੀਆਂ ਆ ਲਓ।
ਹਾਂਜੀ। ਠੀਕ ਹੈ ਜੀ।
ਆਪਣੇ ਲਈ ਕਲੈਕਸ਼ਨ ਬਹੁਤ ਹੈ।
ਓਕੇ।
ਇਹ ਆ ਲਓ, ਚੈੱਕ ਕਰੋ, ਆ ਲਓ, ਇੱਕ ਤੋਂ ਇੱਕ ਡਿਜ਼ਾਈਨ।
ਲਓ ਜੀ, ਕਲੈਕਸ਼ਨ ਵਾਧੂ ਆ ਨਾ, ਆਪਾਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ, ਤੁਸੀਂ ਵਿਜ਼ਿਟ ਕਰੋ।
ਹਾਂ ਬਿਲਕੁਲ ਜੀ ਬਿਲਕੁਲ। ਆ ਲਓ, ਡਿਜ਼ਾਈਨ ਚੈੱਕ ਕਰੋ, ਲੈ ਇਹ ਆ ਲਓ।
ਲਓ ਜੀ। ਠੀਕ ਆ ਜੀ।
ਠੀਕ ਹੈ ਬਈ।